ਹਾਂਜੀ ਸਟੂਡੈਂਟਸ, ਸਾਡੀ ਵੀਡੀਓ ਆ ਪੰਜਾਬ ਪ੍ਰਾਚੀਨ ਇਤਿਹਾਸ ਬਾਰੇ। ਪੰਜਾਬ ਦਾ ਪ੍ਰਾਚੀਨ ਇਤਿਹਾਸ ਤੇ ਮੱਧਕਾਲੀਨ ਜਿਹੜਾ ਪੰਜਾਬ ਦਾ ਇਤਿਹਾਸ ਆ, ਦੋਨੇ ਕੰਬਾਈਨ ਟੌਪਿਕ ਕਰਾਂਗੇ ਅਸੀਂ। ਪਹਿਲਾਂ ਤਾਂ ਅਸੀਂ ਪ੍ਰਾਚੀਨ ਇਤਿਹਾਸਿਕ ਸਥਾਨ ਦੇਖਦੇ ਹਾਂ। ਯੁੱਗ ਕਿਹੜਾ ਸੀਗਾ? ਪ੍ਰਾਚੀਨ ਪੱਥਰ ਯੁੱਗ, ਪਾਲਿਓਲੀਥਿਕ ਯੁੱਗ ਵੀ ਬੋਲਦੇ ਆ ਇਹਨੂੰ। ਇਹਦੇ ਵਿੱਚ ਸਥਾਨ ਸੀਗਾ ਸੋਹਣ ਨਦੀ ਦੀ ਵਾਦੀ, ਸਾਲਟ ਰੇਂਜ, ਕੋਹਲੀ, ਢੋਕ ਗੁਲ, ਪਾਕਿਸਤਾਨ ਦੇ ਵਿੱਚ। ਪ੍ਰਾਚੀਨ ਇਤਿਹਾਸਿਕ ਸਥਾਨ ਨੇ ਇਹ ਪਾਲਿਓਲੀਥਿਕ ਯੁੱਗ ਦੇ। ਸੋਹਣ ਸੋਹਣ ਨਦੀ ਦੀ ਵਾਦੀ ਹੈ ਜਿਹੜੀ ਉਹ, ਸਾਲਟ ਰੇਂਜ, ਕੋਹਲੀ ਤੇ ਢੋਕ ਗੁਲ। ਹੋਰ ਕਿਹੜੇ ਨੇ? ਪੰਜਾਬ ਅਤੇ ਇਸ ਦੇ ਆਲੇ ਦੁਆਲੇ, ਜਿਵੇਂ ਦੌਲਤਪੁਰ, ਢੇਰ ਮਾਜਰਾ, ਹੁਸ਼ਿਆਰਪੁਰ, ਨਾਲਾਗੜ੍ਹ, ਧੱਡ, ਮੇਰਣਵਾਲਾ, ਢੋਲਬਾਹਾ, ਪਿਰਥਨ, ਭੂੜ, ਢਾਂਗ, ਰਾਮਪੁਰਾ, ਸਿਰਸਾ ਤੇ ਖੋਖਰਾ ਕਾ ਚੋਆ, ਇਹ ਸਥਾਨ ਨੇ, ਪ੍ਰਾਚੀਨ ਇਤਿਹਾਸਿਕ ਸਥਾਨ ਨੇ। ਫਿਰ ਮੱਧ ਪੱਥਰ ਯੁੱਗ, ਮੈਸੋਲੀਥਿਕ ਬੋਲਦੇ ਨੇ ਜਿਹਨੂੰ, ਕਿਸੇ ਸਾਈਟ ਦੀ ਖੋਜ ਨਹੀਂ ਕੀਤੀ ਗਈ ਭਾਰਤ ਦੇ ਵਿੱਚ। ਪੰਜਾਬ ਦਾ ਥਲ ਰੇਗਿਸਤਾਨ ਪਾਕਿਸਤਾਨ ਦੇ ਵਿੱਚ ਇਹਦਾ ਸਥਾਨ ਆ, ਜਦਕਿ ਭਾਰਤ ਦੇ ਵਿੱਚ ਕਿਸੇ ਸਾਈਟ ਦੀ ਜਗ੍ਹਾ ਦੀ ਖੋਜ ਨਹੀਂ ਕੀਤੀ ਗਈ। ਨਵੀਨ ਪੱਥਰ ਯੁੱਗ, ਨਿਓਲੀਥਿਕ ਬੋਲਦੇ ਨੇ ਇਹਨੂੰ। ਉੱਨੀ ਸੌ ਤਰੇਹਠ ਵਿੱਚ ਬਿਆਸ ਬਾਣ ਗੰਗਾ ਵਾਦੀ ਵਿੱਚ ਰੋਰ ਤੇ ਦਿੱਬਰ ਵਿੱਚ ਕੁਝ ਪਾਲਿਸ਼ ਕੀਤੇ ਗਏ ਪੱਥਰ ਲੱਭੇ ਗਏ ਸਨ। ਪੁਰਾਤੱਤਵ ਸਥਾਨ ਕਿਹੜੇ ਨੇ, ਇਹਨਾਂ ਦੀ ਗੱਲ ਕਰਾਂਗੇ ਅਸੀਂ। ਪੰਜਾਬ ਦੇ ਵਿੱਚ ਬਠਿੰਡੇ ਦਾ ਕਿਲ੍ਹਾ ਬਠਿੰਡੇ ਵਿੱਚ ਆ ਪੁਰਾਤੱਤਵ ਸਥਾਨ, ਬਟ ਬਰਾਸ ਫਤਿਹਗੜ੍ਹ ਸਾਹਿਬ ਦੇ ਵਿੱਚ, ਦਧੇਰੀ ਲੁਧਿਆਣੇ ਦੇ ਵਿੱਚ, ਘੁਰਮ ਪਟਿਆਲੇ ਦੇ ਵਿੱਚ, ਕਟਪਾਲੋ ਜਲੰਧਰ 'ਚ, ਨਗਰ ਜਲੰਧਰ 'ਚ, ਨਾਗਰੀ ਰੋਪੜ ਦੇ ਵਿੱਚ, ਰਹੀੜਾ ਸੰਗਰੂਰ ਦੇ ਵਿੱਚ, ਬਾਰਾ ਰੋਪੜ 'ਚ, ਸੰਘੋਲ ਫਤਿਹਗੜ੍ਹ ਸਾਹਿਬ ਤੇ ਸੁਨੈਤ ਲੁਧਿਆਣਾ ਦੇ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਕੋਟਲਾ ਨਿਹੰਗ ਖਾਨ ਰੋਪੜ ਜ਼ਿਲ੍ਹੇ ਦੇ ਵਿੱਚ, ਰੋਪੜ ਰੋਪੜ ਦੇ ਵਿੱਚ, ਇਹ ਸਾਰੇ ਕੀ ਨੇ? ਪੁਰਾਤੱਤਵ ਵਿਭਾਗ ਦੇ ਸਥਾਨ ਨੇ, ਪੁਰਾਤੱਤਵ ਸਥਾਨ ਨੇ ਇਹ, ਜਿੱਥੇ ਪੁਰਾਣੀਆਂ ਚੀਜ਼ਾਂ ਦੀ ਜਿਹੜੀ ਆ ਖੋਜ ਹੋਈ ਆ, ਮਿਲੀਆਂ ਨੇ। ਫਿਰ ਹੈ ਰਿਵੀਜ਼ਨ ਲਾਈਨਾਂ, ਇਹਨਾਂ ਦੀਆਂ ਅਸੀਂ ਕਰਾਂਗੇ ਰਿਵੀਜ਼ਨ ਲਾਈਨਾਂ ਦੇ ਵਿੱਚ ਕੁਐਸਚਨ ਦਿੱਤੇ ਹੋਏ ਨੇ ਸਾਨੂੰ। ਪ੍ਰਾਚੀਨ ਸਮੇਂ ਪੰਜਾਬ ਕਿਸ ਨਾਮ ਤੋਂ ਜਾਣਿਆ ਜਾਂਦਾ ਸੀ? ਸਪਤ ਸਿੰਧੂ।
ਅਰਥ ਸ਼ਾਸਤਰ ਕਿਸ ਨੇ ਲਿਖਿਆ? ਕੌਟਿੱਲੇ ਨੇ। ਯੂਨਾਨੀਆਂ ਨੇ ਪੰਜਾਬ ਦਾ ਨੂੰ ਕੀ ਨਾਮ ਦਿੱਤਾ? ਪੈਂਟਾਪੋਟੀਮੀਆ। ਪੁਰਾਣਾਂ ਦੀ ਕੁੱਲ ਗਿਣਤੀ ਅਠਾਰਾਂ। ਪੰਜਾਬ ਦੇ ਸਿਕੰਦਰ ਨੇ ਡੈਸ਼ ਸਾਲ ਵਿੱਚ ਹਮਲਾ ਕੀਤਾ ਤੇ ਪੋਰਸ ਨਾਲ ਹਾਈਡਾਸਪਸ ਦੀ ਜਿਹੜੀ ਲੜਾਈ ਹੋਈ? ਤਿੰਨ ਸੌ ਛੱਬੀ ਬੀ ਸੀ। ਆਯੁਰਵੈਦਿਕ ਪ੍ਰਣਾਲੀ ਦੀ ਦਵਾਈ ਦਾ ਸੰਸਥਾਪਕ ਚਰਕ। ਮਹਾਭਾਰਤ ਦੇ ਸਮੇਂ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਪੰਚਨੜ। ਪੁਰਾਣੇ ਸਮੇਂ ਪੰਜਾਬ ਵਿੱਚ ਵਗਦੀਆਂ ਸੱਤ ਨਦੀਆਂ ਦੇ ਨਾਮ: ਸਿੰਧ, ਸਤਲੁਜ, ਬਿਆਸ, ਰਾਵੀ, ਚਨਾਬ, ਜੇਹਲਮ ਤੇ ਸਰਸਵਤੀ। ਵਿਸ਼ਵ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਤਕਸ਼ਿਲਾ ਕਿੱਥੇ ਸਥਿਤ ਹੈ? ਰਾਵਲਪਿੰਡੀ ਦੇ ਵਿੱਚ। ਪੰਜਾਬ ਨੂੰ ਸਿਕੰਦਰ ਦੁਆਰਾ ਜਿੱਤਣ ਤੋਂ ਬਾਅਦ ਕਿਸ ਕਿਸ ਨੇ ਜਲਦੀ ਹੀ ਦੁਬਾਰਾ ਜਿੱਤ ਲਿਆ ਸੀ? ਚੰਦਰਗੁਪਤ ਮੌਰੀਆ ਨੇ। ਇੰਡਸ ਨਦੀ ਦਾ ਪ੍ਰਾਚੀਨ ਨਾਮ ਕੀ ਆ? ਸਿੰਧੂ। ਤ੍ਰਿਗਰਤਾ ਇੱਕ ਪ੍ਰਾਚੀਨ ਰਾਜ ਦਾ ਨਾਮ ਸੀ ਜਿਸ ਦਾ ਪਾਣਿਨੀ ਦੇ ਕੰਮ ਵਿੱਚ ਜ਼ਿਕਰ ਕੀਤਾ ਗਿਆ ਹੈ। ਤ੍ਰਿਗਰਤਾ ਕਿਸ ਸ਼ਹਿਰ ਦਾ ਪੁਰਾਣਾ ਨਾਮ ਸੀ? ਜਲੰਧਰ ਦਾ। ਵਿਤਸਤਾ ਕਿਸ ਨਦੀ ਦਾ ਪੁਰਾਣਾ ਨਾਮ ਹੈ? ਜਿਹਲਮ ਦਾ। ਤ੍ਰਿਗੁਰਤਾ ਤੋਂ ਕੀ ਭਾਵ ਆ? ਤਿੰਨ ਨਦੀਆਂ ਦੁਆਰਾ ਸਿੰਜਿਆ ਜਾਣ ਵਾਲਾ। ਪਾਰੂਸ਼ਨੀ ਕਿਸ ਨਦੀ ਦਾ ਪੁਰਾਣਾ ਨਾਮ ਆ? ਰਾਵੀ ਦਾ। ਸਤਲੁਜ ਤੋਂ ਪਹਿਲਾਂ ਸਤਲੁਜ ਪਹਿਲਾਂ ਸ਼ਤੂਦਰੀ ਨਾਮ ਨਾਲ ਜਾਣੀ ਜਾਂਦੀ ਸੀ। ਤ੍ਰਿਗੁਰਤਾ ਕਿਹੜੀਆਂ ਤਿੰਨ ਨਦੀਆਂ ਦੁਆਰਾ ਸਿੰਜਿਆ ਜਾਂਦਾ ਹੈ? ਸਤਲੁਜ, ਬਿਆਸ ਤੇ ਰਾਵੀ। ਕਿਸ ਨਦੀ ਨੂੰ ਪ੍ਰਾਚੀਨ ਸਮੇਂ ਵਿੱਚ ਅਸਕਨੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਚਨਾਬ। ਹੜੱਪਾ ਕਿਸ ਨਦੀ ਦੇ ਕੰਢੇ ਤੇ ਸਥਿਤ ਹੈ? ਰਾਵੀ ਦੇ। ਮੋਹੰਜੋਦੜੋ ਸਿੰਧੂ ਘਾਟੀ ਸਭਿਅਤਾ ਦਾ ਇੱਕ ਸ਼ਹਿਰ ਹੈ, ਕਿਸ ਦਰਿਆ ਦੇ ਕੰਢੇ ਤੇ ਸਥਿਤ ਸੀ? ਸਿੰਧੂ ਦੇ ਕੰਢੇ ਤੇ ਸਥਿਤ ਸੀਗਾ। ਸਲ ਸਲੂਕਸ ਕਿਸ ਸ਼ਾਸਕ ਦਾ ਉੱਤਰਾਧਿਕਾਰੀ ਸੀ? ਸਿਕੰਦਰ ਦਾ। ਪੰਜਾਬ ਵਿੱਚ ਅਸ਼ਟ ਅਧਿਆਇ ਨੂੰ ਕਿਸ ਨੇ ਲਿਖਿਆ? ਪਾਣਿਨੀ ਨੇ। ਹਾਈਡਾਸਪਸ ਦੀ ਲੜਾਈ ਕਿਹਨਾਂ ਦੇ ਵਿਚਕਾਰ ਲੜੀ ਗਈ? ਸਿਕੰਦਰ ਤੇ ਪੋਰਸ ਦੇ ਵਿਚਕਾਰ। ਅੱਗੇ ਕੁਐਸਚਨ ਆ ਸਾਡੇ ਕੋਲ, ਪੰਜਾਬੀ ਭਾਸ਼ਾ ਨੂੰ ਕਿਸ ਭਾਸ਼ਾ ਦਾ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ? ਪ੍ਰਾਕ੍ਰਿਤ ਅਪ ਅਪਭਾਸ਼ਾ ਅਪਭ੍ਰੰਸ਼ ਜਿਹੜੀ ਪਰਿਭਾਸ਼ਾ ਏ, ਉਹ ਪ੍ਰਕਿਰਤਿਕ ਤੇ ਅਪਭ੍ਰੰਸ਼ ਦਾ ਰੂਪ ਆ ਜਿਹੜਾ ਉਹ ਮਿਲ ਜੁਲ ਕੇ ਪੰਜਾਬੀ ਭਾਸ਼ਾ ਬਣਿਆ। ਹਾਈਡਾਸਪਸ ਤੇ ਵਿਤਸਤਾ ਕਿਸ ਨਦੀ ਦੇ ਪੁਰਾਣੇ ਨਾਮ ਨੇ? ਜੇਲਮ ਦੇ। ਪੰਜਾਬ ਦੇ ਕਿਸ ਖੇਤਰ ਵਿੱਚ ਅਸ਼ੋਕ ਦੇ ਸ਼ਿਲਾਲੇਖ ਮਿਲਦੇ ਨੇ? ਤਕਸ਼ਿਲਾ ਖੇਤਰ ਵਿੱਚ। ਪੰਜਾਬ ਵਿੱਚ ਸਭ ਤੋਂ ਪਹਿਲਾਂ ਜਾਣਿਆ ਜਾਣ ਵਾਲਾ ਵਿਦੇਸ਼ੀ ਹਮਲਾ ਕਿਸ ਦੁਆਰਾ ਕੀਤਾ ਗਿਆ? ਮੈਕਡੋਨੀਆ ਦੇ ਸਿਕੰਦਰ ਵੱਲੋਂ।
ਅਲੈਗਜ਼ੈਂਡਰ ਨੇ ਕਿਸ ਭਾਰਤੀ ਰਾਜੇ ਨੂੰ ਹਰਾਇਆ? ਪੋਰਸ ਨੂੰ। ਹੜੱਪਾ ਸੱਭਿਅਤਾ ਕਿਸ ਕਾਲ ਨਾਲ ਸੰਬੰਧਿਤ ਹੈ? ਪਿੱਤਲ ਯੁੱਗ ਨਾਲ। ਸੰਘੋਲ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਆ, ਉਸ ਦਾ ਕੀ ਮਹੱਤਵ ਆ? ਹੜੱਪਾ ਸੱਭਿਅਤਾ ਦੇ ਇੱਥੇ ਕੁਝ ਅੰਸ਼ ਮਿਲੇ ਨੇ। ਪੰਜਾਬ ਦੀਆਂ ਕੁਝ ਹੋਰ ਸਾਈਟਾਂ ਜਿੱਥੇ ਪੁਰਾਣੇ ਅੰਸ਼ ਮਿਲੇ ਹੋਣ, ਰੋਪੜ, ਰੋਹੀਰਾ, ਸਨੇਤ। ਰਮਾਇਣ, ਮਹਾਭਾਰਤ ਤੇ ਭਗਵਦ ਗੀਤਾ ਦੀ ਰਚਨਾ ਕਿਸ ਸਮੇਂ ਕੀਤੀ ਗਈ? ਆਰੀਅਨ ਯੁੱਗ ਸਮੇਂ ਕੀਤੀ ਗਈ। ਫਾਰਸੀ ਰਾਜੇ ਦਾ ਨਾਮ ਦੱਸੋ ਜਿਹਨੇ ਪੰਜ ਸੌ ਸੋਲਾਂ ਈਸਵੀ ਪੂਰਬ ਵਿੱਚ ਪੰਜਾਬ ਤੇ ਪੂਰਾ ਕਬਜ਼ਾ ਕਰ ਲਿਆ ਸੀ। ਗੁਸਤਾਸਪ ਤੇ ਉਸਦਾ ਪੁੱਤਰ ਦਰੀਅਸ ਵਨ। ਮੌਰਿਆ ਦੇ ਅਧੀਨ ਅਜੋਕੇ ਪੰਜਾਬ ਵਜੋਂ ਜਾਣੇ ਜਾਂਦੇ ਖੇਤਰ ਨੂੰ ਗੰਧਾਰ ਦੇ ਵੱਡੇ ਪ੍ਰਾਂਤ ਵਿੱਚ ਸ਼ਾਮਲ ਕੀਤਾ ਗਿਆ ਸੀ। ਇਸ ਦੀ ਰਾਜਧਾਨੀ ਕੀ ਸੀ? ਤਕਸ਼ਿਲਾ, ਜਿਹੜੀ ਕਿ ਹੁਣ ਪਾਕਿਸਤਾਨ ਵਿੱਚ ਹੈ। ਪ੍ਰਾਚੀਨ ਪੰਜਾਬ ਵਿੱਚ ਪੜ੍ਹਾਈ ਦਾ ਪ੍ਰਸਿੱਧ ਕੇਂਦਰ ਕਿਸ ਨਾਮ ਨਾਲ ਜਾਣਿਆ ਜਾਂਦਾ? ਤਕਸ਼ਿਲਾ। ਤਕਸ਼ਿਲਾ ਅੱਜ ਦੇ ਸਮੇਂ ਕਿੱਥੇ ਮੌਜੂਦ ਆ? ਪਾਕਿਸਤਾਨ ਵਿੱਚ। ਵੈਦਿਕ ਕਾਲ ਦੌਰਾਨ ਪੰਜਾਬ ਨੂੰ ਸਪਤ ਸਿੰਧੂ ਵਜੋਂ ਜਾਣਿਆ ਜਾਂਦਾ ਸੀ। ਇਸ ਦਾ ਕੀ ਅਰਥ ਆ? ਸੱਤ ਦਰਿਆਵਾਂ ਦੀ ਧਰਤੀ। ਤਾਂ ਇਹ ਸੀ ਪ੍ਰਾਚੀਨ ਪੰਜਾਬ ਨਾਲ ਸੰਬੰਧਿਤ ਸਾਡੇ ਪ੍ਰਸ਼ਨ ਉੱਤਰ ਤੇ ਤੁਹਾਡੀ ਜਨਰਲ ਨੌਲੇਜ। ਅੱਗੇ ਅਸੀਂ ਮੱਧਕਾਲੀਨ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਕਰਦੇ ਹਾਂ। ਪੰਜਾਬ ਦਾ ਮੱਧਕਾਲੀਨ ਇਤਿਹਾਸ ਕਿਹੜਾ ਏ? ਇਹਦੇ ਲਈ ਅਸੀਂ ਕੁਛ ਜਿਹੜੇ ਕੁਐਸਚਨ ਆਨਸਰ ਨੇ ਉਹ ਕਰਾਂਗੇ ਇਸ ਨੂੰ ਜਾਣਨ ਲਈ। ਪਾਣੀਪਤ ਦਾ ਪਹਿਲਾ ਯੁੱਧ ਲੜਿਆ ਗਿਆ ਸੀ ਪੰਦਰਾਂ ਸੌ ਛੱਬੀ ਈਸਵੀ ਨੂੰ। ਮੱਧ ਯੁੱਗ ਵਿੱਚ ਆਉਣ ਵਾਲਾ ਪਹਿਲਾ ਮੁਸਲਮਾਨ ਹਮਲਾਵਰ ਮੁਹੰਮਦ ਬਿਨ ਕਾਸਿਮ ਕਿਸ ਦਰਰੇ ਚੋਂ ਸਿੰਧ ਵਿੱਚ ਦਾਖਲ ਹੋਇਆ ਸੀ? ਖੈਬਰ ਦਰੇ ਚੋਂ। ਅਕਬਰ ਦੀ ਤਾਜਪੋਸ਼ੀ ਪੰਜਾਬ ਦੇ ਕਿਸ ਸਥਾਨ ਤੇ ਹੋਈ? ਕਲਾਨੌਰ ਤੇ। ਪਾਣੀਪਤ ਦੀ ਦੂਜੀ ਲੜਾਈ ਕਦੋਂ ਲੜੀ ਗਈ? ਪੰਦਰਾਂ ਸੌ ਛਪੰਜਾ ਈਸਵੀ ਵਿੱਚ। ਪਾਣੀਪਤ ਦੀ ਤੀਜੀ ਲੜਾਈ ਸਤਾਰਾਂ ਸੌ ਇਕਾਹਠ ਜਿਹੜੀ ਸੀਗੀ ਕਿਸ ਵਿਚਕਾਰ ਹੋਈ? ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿਚਕਾਰ ਹੋਈ ਸੀ। ਕਿਸ ਨਦੀ ਦੇ ਪਾਣੀ ਨਦੀ ਦੇ ਪਾਣੀ ਦੀ ਵੰਡ ਲਈ ਦਸ ਰਾਜਿਆਂ ਦੀ ਲੜਾਈ ਲੜੀ ਗਈ? ਰਾਵੀ ਦੇ ਪਾਣੀ ਲਈ। ਪਾਣੀਪਤ ਦੀ ਤੀਜੀ ਲੜਾਈ ਕਦੋਂ ਲੜੀ ਗਈ? ਸਤਾਰਾਂ ਸੌ ਇਕਾਹਠ ਵਿੱਚ। ਫਿਰੋਜ਼ ਸ਼ਾਹ ਤੁਗਲਕ ਨੇ ਕਿਸ ਸ਼ਹਿਰ ਦੀ ਸਥਾਪਨਾ ਕੀਤੀ ਸੀ? ਫਿਰੋਜ਼ਪੁਰ ਦੀ। ਉਸ ਸੜਕ ਦਾ ਨਾਮ ਦੱਸੋ ਜੋ ਪਹਿਲਾਂ ਉੱਤਰਾਪਥ ਜਾਂ ਸ਼ਾਹ ਰਾਏ ਆਜ਼ਮ ਵਜੋਂ ਜਾਣੀ ਜਾਂਦੀ ਸੀ। Grand Trunk Road. Feroz Shah ਦੀ ਲੜਾਈ ਅਠਾਰਾਂ ਸੌ ਪੰਤਾਲੀ ਵਿੱਚ ਕਿਸ ਵਿਚਕਾਰ ਲੜੀ ਗਈ? ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ। ਭਾਰਤ ਦੀ ਪਹਿਲੀ ਮਹਾਰਾਣੀ ਦਾ ਨਾਮ ਦੱਸੋ ਜਿਸ ਨੂੰ ਬਠਿੰਡਾ ਜ਼ਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ। ਰਜ਼ੀਆ ਸੁਲਤਾਨਾ। ਤਰਾਇਣ ਦੀ ਪਹਿਲੀ ਲੜਾਈ ਸਾਲ ਗਿਆਰਾਂ ਸੌ ਇਕਾਨਵੇਂ ਵਿੱਚ ਕਿਸ ਵਿਚਕਾਰ ਲੜੀ ਗਈ ਸੀ? ਪ੍ਰਿਥਵੀ ਰਾਜ ਚੌਹਾਨ ਤੇ ਮੁਹੰਮਦ ਗੌਰੀ ਵਿਚਕਾਰ। ਤਰਾਇਣ ਦੀ ਦੂਜੀ ਲੜਾਈ ਕਿਹੜੇ ਸਾਲ ਵਿੱਚ ਲੜੀ ਗਈ ਸੀ? ਗਿਆਰਾਂ ਸੌ ਬਾਨਵੇਂ ਵਿੱਚ। ਹਜ਼ਰਤ ਅਲੀ ਦੀ ਤਲਵਾਰ ਕਿੱਥੇ ਰੱਖੀ ਗਈ ਆ? ਅਨੰਦਪੁਰ ਸਾਹਿਬ।
ਗੱਲ ਰਾਜਕੁਮਾਰ ਜੋ ਗੁਰੂ ਹਰ ਰਾਏ ਜੀ ਤੋਂ ਅਸ਼ੀਰਵਾਦ ਲੈਣ ਆਇਆ ਸੀ, ਦਾਰਾ ਸ਼ਿਕੋਹ, ਜਿਹੜਾ ਔਰੰਗਜ਼ੇਬ ਦਾ ਭਰਾ ਸੀ। ਮੁਸਲਮਾਨਾਂ ਦੇ ਆਗਮਨ ਤੋਂ ਪਹਿਲਾਂ ਸਮੇਂ ਪੰਜਾਬ ਬਠਿੰਡਾ ਵੀ ਕਿਸ ਨਾਮ ਵਜੋਂ ਜਾਣਿਆ ਜਾਂਦਾ ਸੀ? ਬਿਕਰਮਗੜ੍ਹ। ਗਜ਼ਨੀ ਦੇ ਮਹਿਮੂਦ ਨੇ ਭਾਰਤ ਤੇ ਸਤਾਰਾਂ ਵਾਰ ਹਮਲਾ ਕੀਤਾ। ਬਾਰ੍ਹਵੀਂ ਸਦੀ ਵਿੱਚ ਮੁਹੰਮਦ ਗੌਰੀ ਨੇ ਪ੍ਰਿਥਵੀ ਰਾਜ ਚੌਹਾਨ ਨੂੰ ਹਰਾ ਕੇ ਭਾਰਤ ਵਿੱਚ ਆਪਣਾ ਰਾਜ ਸਥਾਪਿਤ ਕੀਤਾ ਸੀ। ਸੋਲ੍ਹਵੀਂ ਸਦੀ ਵਿੱਚ ਬਾਬਰ ਦੀ ਅਗਵਾਈ ਹੇਠ ਫੌਜ ਨੇ ਇਬਰਾਹਿਮ ਖਾਨ ਲੋਧੀ ਨੂੰ ਹਰਾ ਕੇ ਇਬਰਾਹਿਮ ਖਾਨ ਲੋਧੀ ਨੂੰ ਹਰਾ ਕੇ ਮੁਗਲ ਸਾਮਰਾਜ ਸਥਾਪਿਤ ਕੀਤਾ ਸੀ। ਇਬਰਾਹਿਮ ਲੋਧੀ ਪੰਦਰਾਂ ਸੌ ਛੱਬੀ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਬਾਬਰ ਤੋਂ ਹਾਰਿਆ ਸੀ। ਤਾਂ ਕਿਹੜੀ ਲੜਾਈ 'ਚ? ਪੰਦਰਾਂ ਸੌ ਛੱਬੀ ਵਿੱਚ ਪਾਣੀਪਤ ਦੀ ਪਹਿਲੀ ਲੜਾਈ। ਪਾਣੀਪਤ ਦੀ ਦੂਜੀ ਲੜਾਈ ਪੰਦਰਾਂ ਸੌ ਛਪੰਜਾ 'ਚ ਹੋਈ ਸੀ, ਜਿਹੜੀ ਉਹ ਕਿਸ ਵਿਚਕਾਰ ਹੋਈ ਸੀ? ਹੇਮੂ ਤੇ ਅਕਬਰ ਵਿਚਕਾਰ। ਤੈਮੂਰ ਲੰਗ ਨੇ ਕਦੋਂ ਭਾਰਤ ਤੇ ਹਮਲਾ ਕੀਤਾ? ਤੇਰਾਂ ਸੌ ਅਠਾਨਵੇਂ ਈਸਵੀ ਵਿੱਚ। ਪਾਣੀਪਤ ਦੀ ਤੀਜੀ ਲੜਾਈ ਵਿੱਚ ਕੌਣ ਜੇਤੂ ਹੋਇਆ? ਅਹਿਮਦ ਸ਼ਾਹ ਅਬਦਾਲੀ। ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। Okay, thanks.